ਅੱਜ ਦਾ ਇਨਸਾਨ ਆਪਣੇ ਐਡੇ ਵੱਡੇ ਕੁਨਬੇ ਦੇ ਵਿੱਚ ਹੁੰਦਿਆਂ ਹੋਇਆਂ ਵੀ ਲਵਾਰਸ ਹੋ ਜਾਂਦਾ। ਇਹ ਪਚਾਸੀ ਸਾਲ ਦਾ, ਨੱਬੇ ਸਾਲ ਦਾ, ਅੱਸੀ ਸਾਲ ਦਾ ਇਹ ਬਾਪੂ ਸੱਜਣ ਸਿੰਘ ਲਾਵਾਰਸ ਹੋ ਗਿਆ। ਓ ਬਾਪੂ ਸੱਜਣ ਸਿਆਂ, ਕੀ ਹੋ ਗਿਆ? ਹੌਸਲਾ ਨਹੀਂ ਛੱਡਣਾ। ਉਸ ਪੰਜਾਬ ਦੇ ਵਿੱਚ ਰਹਿੰਦਿਆਂ, ਉਸ ਪਿੰਡ ਦੇ ਵਿੱਚ ਬੈਠਿਆਂ ਕੋਈ ਲਵਾਰਸ ਕਹਿੰਦਾ ਬੜਾ ਦੁੱਖ ਲੱਗਦਾ, ਬੜੀ ਸ਼ਰਮ ਵੀ ਆਉਂਦੀ ਆ। ਜੇ ਬਾਪੂ ਪਾਕਿਸਤਾਨ ਚੋਂ ਆਇਆ, ਅੱਜ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਕਹਿੰਦੇ ਵੀ ਇਹ ਤਾਂ ਪਾਕਿਸਤਾਨ ਤੋਂ ਆਇਆ ਸੀ ਤੇ ਇਹਦਾ ਕੋਈ ਨਹੀਂ। ਹੁਣ ਇਹ ਪਾਕਿਸਤਾਨ ਤੋਂ ਕਿਤੇ ਇਕੱਲਾ ਹੀ ਥੋੜੀ ਆਇਆ ਗਿਆ ਉਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੱਡੀ ਦੇ ਵਿੱਚ ਪਿਆ ਬਜ਼ੁਰਗ ਬਾਪੂ ਸੱਜਣ ਸਿੰਘ, ਸਨ ਆਫ ਬੰਤਾ ਸਿੰਘ, ਕਰੀਬ ਅੱਸੀ ਤੋਂ ਪਚਾਸੀ ਸਾਲ ਦੀ ਉਮਰ ਹੈ ਬਾਪੂ ਦੀ। ਤੇ ਬਾਪੂ ਪਿਛਲੀ ਸੀਟ ਦੇ ਉੱਤੇ ਪਿਆ ਪਤਾ ਨਹੀਂ ਕਿਹੜੇ ਵਕਤ ਦੀ ਉਡੀਕ ਕਰ ਰਿਹਾ, ਕਦੋਂ ਬਾਪੂ ਨੂੰ ਇਸ ਹਾਲਤ ਦੇ ਵਿੱਚ ਪਏ ਨੂੰ ਮੌਤ ਆ ਕੇ ਆਪਣੇ ਆਗੋਸ਼ ਲੈ ਲਵੇ। ਇਸ ਚੀਜ਼ ਦਾ ਸ਼ਾਇਦ ਬਾਪੂ ਇੰਤਜ਼ਾਰ ਕਰ ਰਿਹਾ। ਪਰ ਬੜੀ ਦੁੱਖ ਦੀ ਗੱਲ ਆ, ਅੱਜ ਦਾ ਇਨਸਾਨ ਆਪਣੇ ਐਡੇ ਵੱਡੇ ਕੁਨਬੇ ਦੇ ਵਿੱਚ ਹੁੰਦਿਆਂ ਹੋਇਆਂ ਵੀ ਲਵਾਰਸ ਹੋ ਜਾਂਦਾ। ਆ ਫੜਿਓ ਰਿਪੋਰਟਾਂ ਜੀ। ਕੋਈ ਬੰਦਾ ਲਵਾਰਸ ਪੈਦਾ ਨਹੀਂ ਹੁੰਦਾ। ਚਾਚੇ, ਤਾਏ, ਮਾਮੇ, ਮਾਸੀਆਂ, ਭੂਆ, ਨਾਨਕੇ, ਦਾਦਕੇ। ਪਰ ਅੱਜ ਇਹ ਪਚਾਸੀ ਸਾਲ ਦਾ, ਨੱਬੇ ਸਾਲ ਦਾ, ਅੱਸੀ ਸਾਲ ਦਾ ਇਹ ਬਾਪੂ ਸੱਜਣ ਸਿੰਘ ਲਾਵਾਰਸ ਹੋ ਗਿਆ। ਇਹਦਾ ਆਪਣਾ ਕੋਈ ਨਹੀਂ ਰਿਹਾ। ਧੰਨਵਾਦ ਆ ਬਾਬਾ ਬਕਾਲਾ ਸਾਹਿਬ ਤੋਂ ਜਿਹੜੇ ਵੀਰ ਲੈ ਕੇ ਆਏ ਨੇ। ਬਾਈ ਦਵਿੰਦਰ ਸਿੰਘ ਦੱਸਦਾ ਵੀ ਸਾਡੇ ਕੋਲੇ ਅੱਠ ਤੋਂ ਦਸ ਸਾਲ ਪਹਿਲਾਂ ਕਿਤੇ ਇਹ ਕੰਮ ਕਰਦਾ ਸੀ, ਪਰ ਸਾਡੇ ਨਾਲ ਇਹਦੀ ਸਾਂਝ ਸੀ। ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਜਾ ਕੇ ਰਹਿਣ ਲੱਗ ਗਿਆ, ਉੱਥੇ ਸੇਵਾ ਕਰਨ ਲੱਗ ਗਿਆ। ਹੁਣ ਜਦੋਂ ਜ਼ਿਆਦਾ ਹਾਲਤ ਵਿਗੜ ਗਈ ਤਾਂ ਗੁਰੂ ਘਰ ਵਾਲਿਆਂ ਨੇ ਸਾਨੂੰ ਫੋਨ ਕੀਤਾ, ਤਾਂ ਫਿਰ ਅਸੀਂ ਕੱਲ੍ਹ ਜਾ ਕੇ ਇਹਨਾਂ ਦਾ ਜੱਦੀ ਪਿੰਡ ਆ ਜਿਹੜਾ ਬੇਰੀਆਂ ਵਾਲਾ, ਉੱਥੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਛੇਵੇਂ ਨੌਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ, ਉੱਥੋਂ ਜਾ ਕੇ ਲੈ ਕੇ ਆਏ ਆ।
ਨੌਵੇਂ ਪਾਤਸ਼ਾਹ।
ਉਸ ਨਗਰ ਤੋਂ ਲੈ ਕੇ ਆਏ ਆ ਜਿੱਥੇ ਇਹਦੇ ਸ਼ਰੀਕੇ ਕਬੀਲੇ ਦੇ ਲੋਕ ਵੀ ਰਹਿੰਦੇ ਹੋਣਗੇ। ਤੇ ਉਸ ਗੁਰੂ ਘਰ ਦੇ ਪ੍ਰਬੰਧਕਾਂ ਦਾ, ਕਮੇਟੀ ਦਾ ਦੇਖੋ ਫਰਜ਼ ਬਣਦਾ ਸੀ ਵੀ ਜੇ ਇਸ ਬਜ਼ੁਰਗ ਨੇ ਚਾਹੇ ਇੱਕ ਦਿਨ ਹੀ ਸੇਵਾ ਕੀਤੀ ਉੱਥੇ, ਚਾਹੇ ਕੀਤੀ ਜਾਂ ਨਹੀਂ ਵੀ ਕੀਤੀ, ਪਰ ਉਸ ਗੁਰੂ ਘਰ ਦੇ ਵਿੱਚ ਰਹਿੰਦਿਆਂ ਇਹ ਬਿਮਾਰ ਹੋ ਗਿਆ ਤਾਂ ਉੱਥੇ ਚੱਕ ਕੇ ਇਹਦਾ ਹਸਪੀਟਲ 'ਚ ਇਲਾਜ ਹੋ ਸਕਦਾ ਸੀ। ਫਿਰ ਉਹ ਨਗਰ ਬੇਰੀਆਂ ਵਾਲਾ ਨਗਰ ਆ ਜਿਹੜਾ, ਉਸ ਨਗਰ ਦੇ ਵਿੱਚ ਇਹਨਾਂ ਦੇ ਸ਼ਰੀਕੇ ਕਬੀਲੇ, ਚਾਚੇ ਤਾਏ ਦੇ, ਤਾਏ ਦੇ ਦਾਦੇ ਦੇ ਭਰਾ ਦੇ ਪੁੱਤ ਧੀਆਂ ਤਾਂ ਉੱਥੇ ਰਹਿੰਦੇ ਹੀ ਹੋਣਗੇ।
ਮਤਲਬ ਆਪਦਿਆਂ ਦੇ ਹੁੰਦਿਆਂ ਹੋਇਆਂ ਵੀ ਬੰਦਾ ਕਿਵੇਂ ਲਵਾਰਸ ਹੋ ਜਾਂਦਾ। ਬਾਪੂ ਦੇ ਪੈਰ ਦੇਖੋ ਸੁੱਜ ਸੁੱਜ ਕੇ ਕਿੱਡੇ ਭੜੋਲੇ ਹੋਏ ਪਏ ਆ, ਕਿਉਂਕਿ ਬਾਪੂ ਦਾ ਲੀਵਰ ਵੀ ਖਰਾਬ ਹੋਇਆ ਪਿਆ ਇਸ ਟਾਈਮ। ਬਾਪੂ ਦੇ ਸਰੀਰ ਦੇ ਵਿੱਚ ਖੂਨ ਵੀ ਛੇ ਪੁਆਇੰਟ ਦੋ ਆ ਸਾਰਾ ਹੀ, ਜਿਹੜਾ ਕਿ ਜਿਉਣ ਲਈ ਘੱਟੋ ਘੱਟ ਬਾਰਾਂ ਤੇਰਾਂ ਗ੍ਰਾਮ ਦੀ ਲੋੜ ਪੈਂਦੀ ਆ ਆਪਣੇ ਸਰੀਰ ਦੇ ਵਿੱਚ। ਤੇ ਬਾਪੂ ਦੇ ਹਾਲਾਤ ਆ ਜਿਹੜੇ ਉਹ ਤੁਹਾਡੇ ਸਾਹਮਣੇ ਆਪਣੇ ਆਪ 'ਚ ਬਿਆਨ ਹੋ ਰਹੇ ਆ। ਬਾਪੂ ਜੀ ਸਤਿ ਸ੍ਰੀ ਅਕਾਲ, ਬੈਠੋਗੇ ਥੋੜਾ ਜਿਹਾ? ਬਿਠਾਓ ਕਾਕਾ, ਸਪੋਰਟ ਦੇ ਕੇ ਥੋੜਾ ਜਿਹਾ। ਬਾਪੂ ਜੀ ਉੱਠ ਕੇ ਬੈਠੋ ਥੋੜਾ ਜਿਹਾ। ਹਾਂ ਸੱਜਣ ਸਿਆ, ਓ ਬਾਪੂ ਸੱਜਣ ਸਿਆ, ਕੀ ਹੋ ਗਿਆ? ਹੌਸਲਾ ਨਹੀਂ ਛੱਡਣਾ। ਜਦ ਤੱਕ ਤਾਂ ਹੱਡ ਪੈਰ ਚੱਲਦੇ ਸੀ ਤਦ ਤੱਕ ਤਾਂ ਸੱਜਣ ਸਿਆਂ ਨੇ ਪਿੱਛੇ ਢੋਲ ਲਵਾ ਦਿਓ, ਬਹਿ ਜਾ ਪਿੱਛੇ ਤੂੰ। ਹਾਂ ਢੋਲ ਲਵਾ ਦੇ, ਹਾਂ, ਛੱਡ ਦੇ ਬਾਪੂ, ਪੈਰ ਢਿੱਲਾ ਛੱਡ ਲਾ, ਠੀਕ ਢਿੱਲਾ ਛੱਡ ਲਾ। ਹਾਂ ਤੇ ਪਰ ਜਦੋਂ ਹੁਣ ਸਰੀਰ ਜਵਾਬ ਦੇਣ ਲੱਗ ਗਿਆ, ਉਮਰ ਵੀ ਇੰਨੀ ਜ਼ਿਆਦਾ ਹੋ ਗਈ ਵੀ ਜਦੋਂ ਲੱਤਾਂ ਆਪਣਾ ਭਾਰ ਚੱਕਣ ਤੋਂ ਵੀ ਜਵਾਬ ਦੇਣ ਲੱਗ ਜਾਣ, ਫਿਰ ਕਿੱਧਰ ਨੂੰ ਜਾਵੇ ਸੱਜਣ ਸਿਓ। ਜਦ ਤੱਕ ਤਾਂ ਸੱਜਣ ਸਿਓ ਦੇ ਹੱਡ ਪੈਰ ਚੱਲਦੇ ਸੀਗੇ ਤਾਂ ਸੱਜਣ ਸਿਓ ਆਪਦੀ ਰੋਟੀ ਦਾ, ਪ੍ਰਸ਼ਾਦੇ ਪਾਣੀ ਦਾ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰ ਲੈਂਦਾ ਸੀ। ਪਰ ਹੁਣ ਤਾਂ ਸੱਜਣ ਦੇ ਬਾਪੂ ਸਿਓ ਦੇ ਸਰੀਰ 'ਚ ਇੰਨੀ ਵੀ ਤਾਕਤ ਨਹੀਂ ਵੀ ਉੱਠ ਕੇ ਖੜਾ ਹੋ ਸਕੇ। ਐਸੇ ਹਾਲਾਤਾਂ ਦੇ ਵਿੱਚ ਜਦੋਂ ਕੋਈ ਬਜ਼ੁਰਗ ਜਾਂਦਾ ਤੇ ਉਹਨੂੰ ਜਦੋਂ ਉਸ ਪੰਜਾਬ ਦੇ ਵਿੱਚ ਰਹਿੰਦਿਆਂ, ਉਸ ਪਿੰਡ ਦੇ ਵਿੱਚ ਬੈਠਿਆਂ ਕੋਈ ਲਵਾਰਸ ਕਹਿੰਦਾ, ਬੜਾ ਦੁੱਖ ਲੱਗਦਾ, ਬੜੀ ਸ਼ਰਮ ਵੀ ਆਉਂਦੀ ਆ, ਬੜਾ ਆਪਣੇ ਆਪ ਦੇ ਵਿੱਚ ਇੱਕ ਸ਼ਰਮਸਾਰ ਜੇ ਮਹਿਸੂਸ ਕਰੀਦਾ ਵੀ ਯਾਰ ਕੱਲ੍ਹ ਨੂੰ ਇਹ ਚੀਜ਼ਾਂ ਸਾਡੇ ਨਾਲ ਵੀ ਹੋ ਜਾਣਗੀਆਂ ਕਿਤੇ, ਅਸੀਂ ਵੀ ਆਪਣੇ ਪਿੰਡ 'ਚ ਇੱਕ ਦਿਨ ਲਵਾਰਸ ਹੋ ਜਾਂਗੇ ਆਪਣਿਆਂ ਦੇ ਹੁੰਦਿਆਂ ਹੋਇਆਂ ਵੀ। ਕਮੀ ਕੀ ਆ? ਬਾਪੂ ਦਾ ਵਿਆਹ ਨਹੀਂ ਹੋਇਆ ਸੀ, ਬਾਪੂ ਦੇ ਆਪਦੇ ਬੱਚੇ ਹੈ ਨਹੀਂ, ਤੇ ਜਿਹਦੇ ਬੱਚੇ ਹੈ ਨਹੀਂ ਇਹਦਾ ਮਤਲਬ ਉਹ ਲਵਾਰਸ ਆ। ਕਮੀ ਕੀ ਆ ਵੀ ਇਹ ਬਾਪੂ ਦੇ ਕੋਲੇ ਇਸ ਟਾਈਮ ਜ਼ਮੀਨ ਜਾਇਦਾਦ ਹੈ ਨਹੀਂ, ਬੈਂਕ ਬੈਲੈਂਸ ਹੈ ਨਹੀਂ, ਤੇ ਫਿਰ ਜਿਹਦੇ ਕੋਲੇ ਅੱਜ ਕੱਲ੍ਹ ਜ਼ਮੀਨ ਜਾਇਦਾਦ ਜਾਂ ਪੈਸੇ ਹੈ ਨਹੀਂ ਉਹ ਲਵਾਰਸ ਹੋ ਜਾਊਗਾ। ਇਹੀ ਇਸ ਪਿਓ ਦੇ ਕੋਲੇ ਚਾਰ ਦੋ ਪੁੱਤ ਹੁੰਦੇ, ਦੋ ਧੀਆਂ ਹੁੰਦੀਆਂ, ਤੇ ਕੋਈ ਤਾਂ ਸਾਂਭਦਾ ਹੀ ਨਹੀਂ ਹੈਗੇ ਸੀ ਕਰਮਾਂ 'ਚ ਬੱਚੇ, ਫਿਰ ਇਹਦਾ ਜਿਉਣ ਦਾ ਕੋਈ ਹੱਕ ਨਹੀਂ। ਤੇ ਇਹੀ ਬਾਪੂ ਕੋਲੇ ਚਾਰ ਕਿੱਲੇ ਹੁੰਦੇ ਤਾਂ ਕੀ ਬਾਪੂ ਅੱਜ ਲਵਾਰਸ ਹੁੰਦਾ? ਕੀ ਅੱਜ ਬਾਬਾ ਬਕਾਲਾ ਸਾਹਿਬ ਦੇ ਚਾਰ ਇਹ ਵੀਰ ਜਿਹੜੇ ਲੈ ਕੇ ਆਏ ਨੇ ਇੱਥੇ ਤੱਕਰ, ਇਹਨਾਂ ਨੂੰ ਇੱਥੇ ਲਿਆਉਣ ਦੀ ਲੋੜ ਪੈਣੀ ਸੀ ਸੱਜਣ ਸਿੰਘ ਨੂੰ? ਇਹ ਸਵਾਲ ਨੇ, ਇਹ ਸਵਾਲ ਨਹੀਂ ਅੱਜ ਦੇ ਸਾਡੇ ਸਮਾਜ ਦੀ ਇਹ ਨਿੱਘਰਦੀ ਹੋਈ ਸੋਚ ਦੀ ਜਿਉਂਦੀ ਜਾਗਦੀ ਤਸਵੀਰ ਆ ਬਾਪੂ ਸੱਜਣ ਸਿੰਘ। ਤੇ ਬਾਪੂ ਸੱਜਣ ਸਿੰਘ ਦੇ ਇਹ ਹਾਲਾਤਾਂ ਨੂੰ ਦੇਖ ਕੇ ਤੁਸੀਂ ਵੀ ਜ਼ਰੂਰ ਸੋਚਿਓ, ਵਿਚਾਰਿਓ ਵੀ ਕਿਤੇ ਤੁਹਾਡੇ ਪਿੰਡ ਦਾ ਕੋਈ ਸੱਜਣ ਸਿੰਘ ਇਹਨਾਂ ਹਾਲਾਤਾਂ 'ਚ ਤਾਂ ਨਹੀਂ ਪਹੁੰਚ ਰਿਹਾ, ਤੁਹਾਡੇ ਸ਼ਰੀਕੇ ਕਬੀਲੇ ਦਾ ਕੋਈ ਸੱਜਣ ਸਿਉਂ ਤੁਹਾਡੇ ਹੁੰਦਿਆਂ ਲਵਾਰਸ ਤਾਂ ਨਹੀਂ ਹੋ ਗਿਆ, ਤੁਹਾਡਾ ਚਾਚਾ, ਤਾਇਆ, ਮਾਸੜ, ਫੁੱਫੜ, ਮਾਮਾ, ਕੋਈ ਐਸਾ ਰਿਸ਼ਤਾ ਜਿਹੜਾ ਤੁਹਾਡੇ ਨਾਲ ਜੁੜਿਆ ਹੋਵੇ, ਕੋਈ ਉਹ ਲਵਾਰਸ ਤਾਂ ਨਹੀਂ ਹੋ ਗਿਆ। ਕਿਉਂਕਿ ਇਸ ਬਾਪੂ ਦੇ ਵੀ ਬਹੁਤ ਰਿਸ਼ਤੇਦਾਰ ਹੋਣਗੇ, ਨੋ ਡਾਊਟ। ਬਾਪੂ ਕੋਈ ਪਾਕਿਸਤਾਨ ਤੋਂ, ਜਿਵੇਂ ਉਹ ਦੱਸਦੇ ਆ, ਅਸੀਂ ਵੀ ਪਾਕਿਸਤਾਨ ਤੋਂ ਆਏ ਹੋਏ, ਸਾਡੇ ਵੱਡ ਵਡੇਰੇ ਪਾਕਿਸਤਾਨ ਚੋਂ ਆਏ ਸੀ, ਬਾਰੀਏ ਵੱਜਦੇ ਆ, ਰਿਫਿਊਜੀ ਵੱਜਦੇ ਆ ਅਸੀਂ। ਪਾਕਿਸਤਾਨ ਤੋਂ ਆ ਕੇ ਇੱਥੇ ਸਾਰੇ ਬਣੇ ਤਣੇ ਆਏ ਸੀ, ਇੱਥੇ ਆ ਕੇ ਉਵੇਂ ਸੈਟਲ ਹੋ ਗਏ, ਨਾਨਕੇ ਦਾਦਕੇ ਅੱਡ ਅੱਡ ਪਿੰਡਾਂ 'ਚ ਬਹਿ ਗਏ, ਅੱਜ ਵੀ ਉਵੇਂ ਚੱਲ ਰਿਹਾ ਸਾਰਾ ਕੁਝ। ਜੇ ਬਾਪੂ ਪਾਕਿਸਤਾਨ ਚੋਂ ਆਇਆ, ਅੱਜ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਕਹਿੰਦੇ ਵੀ ਇਹ ਤਾਂ ਪਾਕਿਸਤਾਨ ਤੋਂ ਆਇਆ ਸੀ ਤੇ ਇਹਦਾ ਕੋਈ ਨਹੀਂ, ਹੁਣ ਇਹ ਪਾਕਿਸਤਾਨ ਤੋਂ ਕਿਤੇ ਇਕੱਲਾ ਹੀ ਥੋੜ੍ਹੀ ਆਇਆ ਗਿਆ ਹੋਊ। ਪਾਕਿਸਤਾਨ ਦੇ ਵਿੱਚੋਂ ਜੇ ਆਇਆ ਵੀ ਸੀ, ਇਹਦੇ ਨਾਨਕੇ ਤਾਂ ਕਿਤੇ ਬੈਠੇ ਹੀ ਹੋਣਗੇ ਆ ਕੇ। ਜੇ ਦਾਦਕਿਆਂ 'ਚ ਕੋਈ ਨਹੀਂ, ਨਾਨਕਿਆਂ 'ਚ ਤਾਂ ਹੋਊਗਾ ਹੀ ਕੋਈ। ਕੋਈ ਭੂਆ ਦੇ ਪੁੱਤ ਹੋਣਗੇ, ਕੋਈ ਮਾਸੀ ਦੇ ਪੁੱਤ ਹੋਣਗੇ, ਕੋਈ ਮਾਮੇ ਦੇ ਪੁੱਤ ਹੋਣਗੇ, ਉਹਨਾਂ ਦੇ ਗਾਂਹ ਬੱਚੇ ਹੋਣਗੇ। ਮਤਲਬ ਫਿਰ ਲਵਾਰਸ ਕਿੱਦਾਂ ਹੋ ਗਿਆ ਇਹ ਬਾਪੂ? ਤੇ ਇੱਥੇ ਬੇਨਤੀ ਸਾਡੀ ਗੁਰੂ ਘਰ ਦੇ ਪ੍ਰਬੰਧਕ ਵੀਰਾਂ ਨੂੰ ਵੀ ਆ, ਕਿਉਂਕਿ ਗੁਰਦੁਆਰਾ ਸਾਹਿਬ ਗੁਰੂ ਘਰ ਸਾਡੇ ਵੀ, ਮਤਲਬ ਅਸੀਂ ਕੋਈ ਗੁਰੂ ਘਰ ਦੇ ਉੱਤੇ ਪੁਆਇੰਟ ਨਹੀਂ ਕਰਦੇ, ਪਰ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਸਾਡੀ ਬੇਨਤੀ ਹੈ ਵੀ ਜੇ ਕੋਈ ਵੀ ਸੇਵਾਦਾਰ, ਕੋਈ ਬਜ਼ੁਰਗ, ਚਾਹੇ ਉਹਨੇ ਦਸ ਦਿਨ ਸੇਵਾ ਕੀਤੀ, ਚਾਹੇ ਨਹੀਂ ਵੀ ਕੀਤੀ, ਮਤਲਬ ਗੁਰੂ ਦੇ ਦਰ ਤੇ ਆ ਕੇ ਉਹ ਇਸ ਕਾਬਲ ਨਹੀਂ ਰਿਹਾ ਵੀ ਉਹ ਉੱਠ ਕੇ ਤੁਰ ਵੀ ਸਕੇ, ਗੁਰੂ ਦੇ ਦਰ ਤੇ ਆ ਕੇ ਉਹ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ ਜਿਨ੍ਹਾਂ 'ਚ ਸੱਜਣ ਸਿੰਘ ਪਹੁੰਚ ਗਿਆ, ਤੇ ਫਿਰ ਗੁਰੂ ਘਰ ਦੀ ਕਮੇਟੀ ਦਾ ਫਰਜ਼ ਬਣਦਾ ਵੀ ਚੱਕ ਕੇ ਉਹਨੂੰ ਹਸਪਤਾਲ ਦਾਖਲ ਤਾਂ ਕਰਾ ਦੇਵੇ, ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਾ ਦੇਣ ਵੀ ਭਾਈ ਬਜ਼ੁਰਗ ਇੱਕ ਪਿਆ ਉੱਥੇ, ਉਹਨੂੰ ਹਸਪਤਾਲ ਦਾਖਲ ਕਰਾਉਣ ਲੱਗੇ ਆ, ਵੀ ਜੇ ਕੋਈ ਇਹਦਾ ਸਰਦਾ ਪੁੱਛਦਾ ਕੋਈ ਹਸਪਤਾਲ 'ਚ ਉਹਦਾ ਪੰਜ ਸੌ ਸੱਤ ਸੌ ਜਾ ਕੇ ਦਿਓ ਤਾਂ ਜੋ ਉਹਦੀ ਜ਼ਿੰਦਗੀ ਬਚ ਸਕੇ। ਸਾਡੀ ਬੇਨਤੀ ਹੱਥ ਜੋੜ ਕੇ, ਵੀ ਇੱਦਾਂ ਦੇ ਬਾਪੂ ਬਜ਼ੁਰਗਾਂ ਦੀ ਸੰਭਾਲ ਵਾਸਤੇ ਥੋੜ੍ਹਾ ਜਿਹਾ ਉਪਰਾਲਾ ਕਰੀਏ। ਵੈਸੇ ਅਸੀਂ ਹੁਣ ਬਾਪੂ ਜੀ ਦਾ ਬੀ ਪੀ ਸ਼ੂਗਰ ਚੈੱਕ ਕੀਤਾ ਸੀਗਾ, ਠੀਕ ਆਈ ਰਿਪੋਰਟ, ਪਰ ਬਾਪੂ ਜੀ ਦੀ ਸਿਹਤ ਆ ਜਿਹੜੀ ਥੋੜ੍ਹੀ ਕਮਜ਼ੋਰ ਆ। ਬਾਪੂ ਜੀ ਦਾ ਜਿਹੜਾ ਰਿਪੋਰਟਾਂ ਦਾ ਵੀਰ ਉਹਨਾਂ ਨੇ ਸਾਡੇ ਨਾਲ ਆ ਕੇ ਸਾਂਝਾ ਕੀਤਾ ਵੇਰਵਾ, ਉਹਦੇ ਵਿੱਚ ਵੀ ਬਾਪੂ ਦਾ ਲੀਵਰ ਤੇ ਕਿਡਨੀਆਂ ਤੇ ਕਾਫੀ ਅਸਰ ਆ। ਅਰਦਾਸ ਕਰਿਓ ਬਾਪੂ ਸੱਜਣ ਸਿੰਘ ਜੀ ਠੀਕ ਹੋ ਕੇ, ਤੰਦਰੁਸਤ ਹੋ ਕੇ, ਤਕੜੇ ਹੋ ਕੇ, ਆਪਣੇ ਪੈਰਾਂ ਸਿਰ ਹੋ ਕੇ ਆਪਣਾ ਜੀਵਨ ਬਤੀਤ ਕਰ ਸਕਣ। ਤੇ ਇਹਨਾਂ ਦੇ ਕਿਸੇ ਵੀ ਰਿਸ਼ਤੇਦਾਰ ਭੈਣ ਭਰਾ ਨੂੰ ਜਿਹਨੇ ਸਾਡੀ ਕੋਈ ਵੀਡੀਓ ਦੇਖ ਰਿਹਾ, ਉਹਨੂੰ ਕੋਈ ਜਾਣਕਾਰੀ ਆ ਤਾਂ ਜ਼ਰੂਰ ਸਾਡੇ ਨਾਲ ਬਾਈ ਸਾਂਝੀ ਕਰਿਓ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਆ ਕੇ ਲੈ ਜਾਓ ਜਾਂ ਕੋਈ ਇਹਦਾ ਇਲਾਜ ਕਰਾ ਦਿਓ, ਸਿਰਫ ਮਿਲ ਹੀ ਜਾਇਓ ਤਾਂ ਜੋ ਬਾਪੂ ਸੱਜਣ ਸਿੰਘ ਨੂੰ ਥੋੜ੍ਹਾ ਹੌਸਲਾ ਮਿਲੇ। Waheguru ਜੀ ਕਾ ਖਾਲਸਾ।
ਖਾਲਸਾ, waheguru ਜੀ ਕੀ ਫਤਿਹ।